ਤੇ ਲਾਤਾ ਯਾਰ, ਮੈਨੂੰ ਅੰਦਰ ਵੀ ਜਾਣਾ। ਲੈ ਓਏ। ਓਏ, ਹਰਵਿੰਦਰ ਨੂੰ ਬੁਲਾਈ। ਕਰਦੀ ਮੈਂ।
ਇੱਕ ਮਿੰਟ ਜੀ, ਇੱਕ ਮਿੰਟ। Priya Ranjan.
Priya Ranjan ਕੌਣ ਨੇ?
Joint Secretary of Agriculture Ministry, India.
Okay, Priya Ranjan ਉਹੀ ਚਿੱਠੀ ਲੈ ਕੇ ਆਉਂਦੇ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਹੈ ਜੀ ਗਿਆਨ ਸਿੰਘ ਬਾਜਵਾ, ਜ਼ਿਲ੍ਹਾ ਬਰਨਾਲਾ, ਬਲਾਕ ਮਹਿਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਤੁਸੀਂ ਕਿੰਨੇ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਸੀਗੇ?
ਸਾਡਾ ਜੀ ਅੱਜ ਪੰਜਵਾਂ ਦਿਨ ਸੀ।
ਠੀਕ ਹੈ, ਤਾਂ ਕਿਵੇਂ ਦੇਖਦੇ ਹੋ ਕਿ ਸਰਕਾਰ ਵੱਲੋਂ ਬੀਤੀ ਰਾਤ ਪ੍ਰਪੋਜ਼ਲ ਆਇਆਗਾ, ਡੱਲੇਵਾਲ ਸਾਹਿਬ ਨੇ ਮੈਡੀਕਲ ਸੁਵਿਧਾ ਲਈ ਹੈ, ਤੁਸੀਂ ਵੀ ਮਰਨ ਵਰਤ ਤੋੜਿਆ ਹੈਗਾ, ਤਾਂ ਹੁਣ ਕਿਵੇਂ ਦੇਖਦੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ?
ਦੇਖੋ ਜੀ, ਗੱਲ ਇਸ ਤਰ੍ਹਾਂ, ਕਾਫੀ ਲੰਮੇ ਸਮੇਂ ਤੋਂ ਆਪਣਾ 13 ਫਰਵਰੀ ਤੋਂ ਲੈ ਕੇ ਅੰਦੋਲਨ ਚੱਲ ਰਿਹਾ, ਬਹੁਤ ਉਤਰਾਅ ਚੜ੍ਹਾਅ ਆਇਆ। ਜਦੋਂ ਅਸੀਂ ਅੱਗੇ ਦਿੱਲੀ ਨੂੰ ਜਾਣਾ ਚਾਹੁੰਦੇ ਸੀ, ਸਰਕਾਰ ਨੇ ਸਾਡੇ ਗੋਲੀਆਂ ਹੀ ਮਾਰੀਆਂ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ, ਤੇ ਉਹਦੇ ਵਿੱਚ ਸਾਡਾ ਮੁੰਡਾ ਸ਼ੁਭਕਰਨ ਸ਼ਹੀਦ ਵੀ ਹੋਇਆ, 6 ਨੌਜਵਾਨਾਂ ਦੀ ਨਿਗਾਹ ਵੀ ਚਲੀ ਗਈ ਸੀਗੀ, 400 ਤੋਂ ਵੱਧ ਜ਼ਖਮੀ ਹੋ ਗਏ ਸੀਗੇ। ਉਸ ਤੋਂ ਬਾਅਦ ਪੈਦਲ ਵੀ ਜਾਂਦੇ ਸੀ, ਜਥੇ ਭੇਜਦੇ ਸੀ ਅਸੀਂ, ਜਾਂ ਟ੍ਰੇਨਾਂ ਤੇ ਜਾਣ ਨੂੰ ਸਾਡੇ ਕਿਸਾਨ ਗ੍ਰਿਫਤਾਰ ਕਰਦੇ ਸੀ, ਪੈਦਲ ਜਾਂਦੇ ਤੇ ਵੀ ਅੱਥਰੂ ਗੈਸ ਦੇ ਗੋਲੇ ਸੁੱਟਦੇ ਸੀਗੇ ਉਹ। ਉਸ ਤੋਂ ਬਾਅਦ ਮਜਬੂਰਨ ਕੀ ਹੋਇਆ, ਦੋਨੇ ਫੋਰਮਾਂ ਨੇ ਫੈਸਲਾ ਕੀਤਾ। ਇਹਦੇ ਵਿੱਚੋਂ ਜਿਹੜੇ ਆਪਣੇ ਐਸਕੇਐਮ ਨਾਨ ਪੋਲੀਟੀਕਲ ਦੇ ਸੀਨੀਅਰ ਆਗੂ ਨੇ, ਕਨਵੀਨਰ ਨੇ, ਜਥੇਬੰਦੀ ਸਿੱਧੂਪੁਰ ਦੇ ਸੂਬਾ ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ ਜੀ, ਕਿਸਾਨਾਂ ਦੇ ਥੰਮ੍ਹ, ਕਿਸਾਨਾਂ ਦੇ ਮਸੀਹਾ, ਕਿਸਾਨੀ ਦੇ ਹਮਦਰਦ, ਉਹਨਾਂ ਨੇ ਕਿਹਾ ਵੀ ਆਪਾਂ ਆਪਣੇ ਨੌਜਵਾਨ ਨਹੀਂ ਗਵਾਉਣੇ ਹੈਗੇ, ਸਭ ਤੋਂ ਪਹਿਲਾਂ ਅਸੀਂ ਆਪਣੀ ਸ਼ਹਾਦਤ ਦੇਵਾਂਗੇ।
ਕਿਉਂਕਿ ਵਿੱਚ ਹੁਣ ਸੁਣਨ ਦੇ ਵਿੱਚ ਆਉਂਦਾ ਸੀਗਾ, ਕਹਿੰਦੇ ਵੀ ਆਗੂ ਆਪ ਨਹੀਂ ਮਰਦੇ ਹੁੰਦੇ, ਆਪਣੀ ਫੌਜ ਮਰਵਾਉਂਦੇ ਰਹਿੰਦੇ ਆ। ਇਸ ਕਰਕੇ ਪ੍ਰਧਾਨ ਡੱਲੇਵਾਲ ਨੇ ਫੈਸਲਾ ਲਿਆ ਸੀਗਾ। ਅੱਜ ਪ੍ਰਧਾਨ ਜੀ ਡੱਲੇਵਾਲ ਮਰਨ ਵਰਤ ਨੂੰ 55 ਦਿਨ ਚੱਲ ਰਹੇ ਆ ਤੇ ਸਾਡਾ ਅੱਜ ਪੰਜਵਾਂ ਦਿਨ ਸੀਗਾ। ਜਦੋਂ ਰਾਤ ਸੈਂਟਰ ਦੀ ਟੀਮ ਆਈ ਆ, ਇਹਨਾਂ ਦੇ ਮੰਤਰੀ ਆਏ ਆ, ਤੇ ਉਸ ਟਾਈਮ ਜਦੋਂ ਫੈਸਲਾ ਹੋਇਆ ਫਿਰ ਹੀ ਪ੍ਰਧਾਨ ਡੱਲੇਵਾਲ ਨੇ ਕਿਹਾ ਵੀ ਜਿਹੜੇ 111 ਦੋਨੋਂ ਫਰਮ ਦੇ ਆਗੂ, ਦੋਨੋਂ ਫਰਮ 10 ਹਰਿਆਣੇ ਵਾਲੇ ਤੇ ਇੱਕ ਡੱਲੇਵਾਲ ਸਾਹਿਬ, 122 ਮਰਜੀਵੜੇ ਅਸੀਂ ਸੀਗੇ ਬੈਠੇ ਮਰਨ ਵਰਤ ਤੇ। ਪ੍ਰਧਾਨ ਜੀ ਕਹਿੰਦੇ ਪਹਿਲਾਂ ਉਹਨਾਂ ਤੋਂ ਪੁੱਛ ਕੇ ਆਓ ਵੀ ਜਿਵੇਂ ਉਹਨਾਂ ਦਾ ਫੈਸਲਾ ਹੋਊ ਫੇਰ ਮੈਂ ਮੰਨੂਗਾ। ਉਸ ਤੋਂ ਬਾਅਦ ਉਹ ਸਾਡੇ ਕੋਲੇ ਗਏ, ਸਾਨੂੰ ਅਸੀਂ ਪਰਮਿਸ਼ਨ ਦਿੱਤੀ ਆ ਤੇ ਪ੍ਰਧਾਨ ਜੀ ਕਹਿੰਦੇ ਠੀਕ ਆ ਵੀ ਇਹ ਤਾਂ ਸਰਕਾਰ ਝੁਕੀ ਆ ਵੀ ਉਹਦੇ ਵਿੱਚ ਜਿਹੜੀ 14 ਫਰਵਰੀ ਦੀ ਮੀਟਿੰਗ ਦਿੱਤੀ ਆ ਉਹਦੇ ਵਿੱਚ ਮਸਲੇ ਹੱਲ ਹੋਣਗੇ। ਤੇ ਪ੍ਰਧਾਨ ਜੀ ਅਜੇ ਮਰਨ ਵਰਤ ਹੀ ਆ, ਮਤਲਬ ਉਹ ਨਾਰਮਲ ਟ੍ਰੀਟਮੈਂਟ ਕਰਾ ਰਹੇ ਆ ਆਪਦਾ, ਦਾਣਾ ਪਾਣੀ ਉਹ ਨਹੀਂ ਛਕਣਗੇ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਰਤਨ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ?
ਪਿੰਡ ਮੱਲਕੇ, ਜ਼ਿਲ੍ਹਾ ਮੋਗਾ।
ਹਾਂਜੀ, ਅੱਜ ਕਿਵੇਂ ਦੇਖਦੇ ਹੋ ਕਿ ਮ_/ਰ_/ਨ ਵਰਤ ਤੁਸੀਂ ਅੱਜ ਤੋੜਿਆ ਹੈਗਾ, ਕਿਸ ਤਰ੍ਹਾਂ ਦਾ ਫੈਸਲਾ ਦੇਖਦੇ ਹੋ ਜਿਹੜਾ ਆਇਆ?
ਵਧੀਆ ਫੈਸਲਾ ਆਇਆ ਜੀ ਅੱਜ। ਬੇਸ਼ੱਕ ਚਲੋ ਸਾਡੇ ਬੈਠਣ ਨਾਲ ਥੋੜ੍ਹਾ ਸਰਕਾਰ 'ਤੇ ਦਬਾਅ ਬਣਿਆ, ਸਰਕਾਰ ਨੇ ਪ੍ਰਪੋਜ਼ਲ ਭੇਜਿਆ ਤਾਂ ਮਤਲਬ ਉਸ ਚੀਜ਼ ਨਾਲ ਵਧੀਆ ਲੱਗਿਆ। ਪਰ ਸਾਨੂੰ ਮਤਲਬ ਜਿਹੜਾ ਮੇਨ ਡਰ ਸੀਗਾ ਉਹ ਸਾਡੇ ਪ੍ਰਧਾਨ ਜੀ ਦਾ ਸੀ ਕਿ ਸਾਡੇ ਪ੍ਰਧਾਨ ਜੀ ਨਾ ਸਾਡੇ ਤੋਂ ਚਲੇ ਜਾਣ। ਅਸੀਂ ਮਤਲਬ ਉਹਨਾਂ ਖਾਤਰ ਇਹ ਸਟੈਪ ਲਿਆ ਜੀ। ਬਾਕੀ ਚਲੋ ਬੱਚਿਆਂ ਦੀ ਥੋੜ੍ਹੀ ਟੈਨਸ਼ਨ ਤਾਂ ਸੀ, ਪਰ ਮਤਲਬ ਇਹ ਦੂਜੇ ਪਾਸੇ ਦੇਖਿਆ ਜਾਵੇ ਤਾਂ ਅਸੀਂ ਬੱਚਿਆਂ ਖਾਤਰ ਹੀ ਬੈਠੇ ਸੀ, ਕਿਉਂਕਿ ਅਸੀਂ ਜ਼ਮੀਨਾਂ ਵਾਲੇ ਖੇਤੀ ਕਰਨ ਵਾਲੇ ਤਾਂ ਹੈਗੇ ਹਾਂ। ਜੇ ਮੈਂ ਸਾਡੇ ਕੋਲ ਕੱਲ੍ਹ ਨੂੰ ਜ਼ਮੀਨਾਂ ਨਾ ਰਹੀਆਂ ਤਾਂ ਅਸੀਂ ਬੱਚੇ ਕਿੱਦਾਂ ਪਾਲਾਂਗੇ ਜੀ। ਮਤਲਬ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਸਟੈਪ ਲਿਆ ਸੀ।
ਠੀਕ ਹੈ, ਤਾਂ ਅੱਜ ਮ_/ਰ_/ਨ ਵਰਤ ਤੋੜਿਆ ਹੈਗਾ ਤਾਂ ਪਰਿਵਾਰ ਨਾਲ ਹੈਗਾ, ਕਿਵੇਂ ਮਹਿਸੂਸ ਹੋ ਰਿਹਾ ਹੈਗਾ?
ਵਧੀਆ ਜੀ, ਮਤਲਬ ਬੱਚੇ ਵੀ ਮੌਕੇ 'ਤੇ ਆ ਗਏ ਸੀਗੇ, ਬੱਚਿਆਂ ਨੇ ਚਲੋ ਜੂਸ ਪਿਆ ਕੇ ਮਤਲਬ ਵਰਤ ਤੜਵਾਇਆ, ਤਾਂ ਵਧੀਆ ਲੱਗਿਆ ਜੀ, ਠੀਕ ਲੱਗਿਆ।
ਤਾਂ ਹੁਣ ਕਿਵੇਂ ਦੇਖਦੇ ਹੋ ਕਿ ਜਿਹੜੀ ਮੀਟਿੰਗ ਹੋਈ ਹੈਗੀ, ਲੱਗਦਾ ਕਿ ਹੱਲ ਨਿਕਲੂਗਾ?
ਹਾਂਜੀ, ਬਿਲਕੁਲ ਨਿਕਲੂਗਾ, ਕਿਉਂਕਿ ਇਹ ਸਰਕਾਰ 'ਤੇ ਦਬਾਅ ਬਣਿਆ ਤਾਂ ਤਾਂ ਹੀ ਉਹਨਾਂ ਨੇ ਸਾਨੂੰ ਮੀਟਿੰਗ ਦਿੱਤੀ। ਪਿਛਲੇ 11 ਮਹੀਨਿਆਂ ਤੋਂ ਕੋਈ ਮੀਟਿੰਗ ਨਹੀਂ ਦਿੱਤੀ ਸੀਗੀ, ਪਰ ਅੱਜ ਮਤਲਬ ਉਹਨਾਂ 'ਤੇ ਦਬਾਅ ਬਣਿਆ ਤਾਂ ਸਾਨੂੰ ਮੀਟਿੰਗ ਦਿੱਤੀ। ਉਹ 'ਤੇ ਸਹਿਮਤੀ ਵੀ ਦੇ ਕੇ ਗਏ ਆ ਉਹ, ਪਰ ਉਹਨਾਂ ਦਾ ਇੱਕ ਰੀਜਨ ਆ ਵੀ ਉੱਥੇ ਦਿੱਲੀ ਦੇ ਵਿੱਚ ਇਲੈਕਸ਼ਨ ਹੋਣੇ ਕਰਕੇ ਚੋਣ ਜਾਬਤਾ ਲੱਗਿਆ, ਤਾਂ ਉਹ ਕੋਈ ਐਲਾਨ ਨਹੀਂ ਕਰ ਸਕਦੇ। ਇਸ ਕਰਕੇ ਉਹਨਾਂ ਨੇ ਮਤਲਬ 14 ਤਰੀਕ ਦੀ ਮੀਟਿੰਗ ਦਿੱਤੀ ਹੋਈ ਆ।
ਠੀਕ ਹੈ।
ਤੇ ਬਾਕੀ ਉਹਨਾਂ ਦੀ ਸਹਿਮਤੀ ਤਕਰੀਬਨ ਹੈਗੀ ਹੋਈ ਹੈ ਜੀ।